ਤੁਸੀਂ ਵੀ ਸਾਰੇ ਜਿੰਦਾਬਾਦ। ਜੇ ਤੁਸੀਂ ਜਿੰਦਾਬਾਦ ਆ ਤਾਂ ਅਸੀਂ ਜਿੰਦਾਬਾਦ। ਸਾਰਿਆਂ ਦਾ ਹੀ ਹੱਥ ਜੋੜ ਕੇ ਮੈਂ ਧੰਨਵਾਦ ਕਰਦਾ, ਪਰਮਾਤਮਾ ਤੋਂ ਇਹੀ ਆਸ ਕਰਦਾ ਤੁਸੀਂ ਹਮੇਸ਼ਾ ਹੀ ਤੰਦਰੁਸਤ ਰਹੋ, ਤੁਹਾਡਾ ਪਰਿਵਾਰ ਤੰਦਰੁਸਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਮੈਂ ਅੱਜ ਬਹੁਤ ਹੀ ਇੱਕ ਤਾਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਵਿੱਤਰ ਸਥਾਨ ਸਾਡੇ ਸੱਚਖੰਡ ਸਾਹਿਬ ਸ਼੍ਰੀ ਗੁਰਦੁਆਰਾ ਸਾਹਿਬ ਦੇ ਅਸੀਂ ਚਰਨਾਂ 'ਚ ਉਹਨਾਂ ਦੀ ਹਦੂਦ 'ਚ ਖੜ੍ਹੇ ਹਾਂ। ਉਹਨਾਂ ਦਾ ਆਸ਼ੀਰਵਾਦ ਆ ਸਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਔਰ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਇਸ ਹਲਕੇ ਦੇ ਉਮੀਦਵਾਰ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਭਰਾ ਵੀ ਨੇ ਪੁਰਾਣੇ ਸਾਡਾ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਐਮ ਐਲ ਏ ਸਾਹਿਬ, ਔਰ ਜਰਗ ਸਾਹਿਬ ਜੋ ਸਾਡੇ ਇੰਚਾਰਜ ਨੇ ਲੋਕ ਸਭਾ ਦੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ। ਅਸੀਂ ਸਾਰੇ ਨਗਰ ਨਿਵਾਸੀ, ਪਿੰਡ ਨਿਵਾਸੀ, ਜੋ ਮੇਰੇ ਵੱਡੇ ਬਜ਼ੁਰਗ ਨੇ, ਮਤਲਬ ਜੋ ਭਰਾ ਨੇ ਮੇਰੇ, ਜਿਨ੍ਹਾਂ ਨੇ ਅੱਜ ਮੈਨੂੰ ਹੌਸਲਾ ਅਫਜ਼ਾਈ ਦਿੱਤੀ ਬਈ ਤੂੰ ਅੱਗੇ ਹੋ ਕੇ, ਜਿਵੇਂ ਅੱਗੇ ਸੇਵਾ ਮੈਨੂੰ ਉਹਨਾਂ ਨੇ ਮੌਕਾ ਦਿੱਤਾ ਪਿੰਡ ਦੀ ਸਰਪੰਚ ਦਾ, ਮੈਂ ਸਰਪੰਚ ਰਿਹਾ ਪਿੰਡ ਦਾ, ਜਿੰਨਾ ਕਿ ਇਹਨਾਂ ਨੇ ਮੈਨੂੰ ਮਾਣ ਦਿੱਤਾ, ਮੈਂ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਬਈ ਪਿੰਡ ਦੀ ਸੇਵਾ ਕਰ ਸਕਾਂ। ਔਰ ਮੈਨੂੰ ਅੱਜ ਵੀ ਆਪਣੇ ਨਗਰ 'ਤੇ, ਚਾਹੇ ਛੋਟੇ ਬੱਚੇ ਨੇ, ਚਾਹੇ ਮੇਰੇ ਬਜ਼ੁਰਗ ਨੇ, ਮਾਪੇ ਨੇ, ਮੇਰੀਆਂ ਮਾਵਾਂ ਨੇ ਜਾਂ ਮੇਰੇ ਭੈਣ ਭਰਾ ਨੇ, ਸਾਰਿਆਂ ਦਾ ਮੈਨੂੰ ਇਹ ਆਸ ਆ ਵੀ ਮੈਂ ਇੱਕ ਸੱਦਾ ਦੇਵਾਂ। ਇਹ ਮੁੰਡੀਆਂ ਸਾਹਿਬ ਜਾਣਦੇ ਨੇ, ਆਪਣੇ ਜੀਪੀ ਸਾਹਿਬ ਬੈਠੇ ਆ ਨਾਲ, ਵੀ ਇਹਨਾਂ ਨੇ ਅੱਜ ਸਵੇਰੇ ਹੀ ਮੈਨੂੰ ਕਿਹਾ, ਮੈਂ ਕਿਹਾ ਗੁਰੂ ਟਾਈਮ ਤਾਂ ਦਿਓ ਦੋ ਚਾਰ ਦਿਨ, ਵੀ ਨਹੀਂ ਕਹਿੰਦੇ ਚਾਹੇ ਜਿੰਨੇ ਹੋਣ, ਚਲੋ ਇੱਕ ਸੱਦੇ ਤੇ ਐਮ ਐਲ ਏ ਸਾਹਿਬ ਉਹਨਾਂ ਦਾ ਵਿਸ਼ਵਾਸ, ਜੀਪੀ ਸਾਹਿਬ ਦਾ ਨਾਲ ਹੀ ਆਸ਼ੀਰਵਾਦ, ਜਰਗ ਸਾਹਿਬ ਸਾਡੇ ਖੜ੍ਹੇ ਆ ਨਾਲ, ਬਾਕੀ ਪਾਰਟੀ ਦੀ ਜੋ ਇਕਾਈ ਆ sahnewal, ਜੋ ਬਲਾਕ ਪ੍ਰਧਾਨ ਨੇ ਜਿੰਨੇ ਵੀ ਵੀਰ ਸਾਰੇ, ਔਰ ਸਾਡੇ ਵਰਕਰ ਨੇ ਜਾਂ ਅਹੁਦੇਦਾਰ ਨੇ, ਔਰ ਮੇਰਾ ਸਾਰਾ ਸਮੁੱਚਾ ਪਿੰਡ ਸੋ ਅਸੀਂ ਬਹੁਤ ਧੰਨਵਾਦੀ ਹਾਂ ਔਰ ਮੈਂ ਆਸ ਕਰਦਾ ਵੀ ਸਾਡੇ ਮੁੱਖ ਮੰਤਰੀ ਮਾਨਯੋਗ ਸ਼੍ਰੀ ਭਗਵੰਤ ਮਾਨ ਜੀ ਔਰ ਸਾਡੇ ਜੋ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੇ ਜੋ ਆਮ ਵਰਗ ਨੂੰ ਵਿਸ਼ਵਾਸ ਦਿਵਾਇਆ ਔਰ ਉਹਨਾਂ ਨੇ ਪਹਿਲਾਂ ਦਿੱਲੀ ਦੇ ਵਿੱਚ ਕਰਕੇ ਦਿਖਾਇਆ, ਸਰਕਾਰ ਚੱਲ ਰਹੀ ਆ ਦਿੱਲੀ 'ਚ ਵੀ ਦੋ ਹਜ਼ਾਰ ਤੇਰਾਂ ਦੀ, ਔਰ ਇੱਕ ਇੱਕ ਕੰਮ ਜੋ ਛੋਟੇ ਲੈਵਲ 'ਤੇ ਜੋ ਸਿਹਤ ਸਹੂਲਤ ਔਰ ਸਿੱਖਿਆ ਆਪਾਂ ਕਹਿੰਦੇ ਹਾਂ, ਜਿੱਥੋਂ ਸਾਡਾ ਮੁੱਢ ਵੱਜਦਾ ਬੇਰੁਜ਼ਗਾਰੀ ਦਾ ਜਾਂ ਇਲਾਜ ਕੰਨੀਓਂ ਲੋਕ ਮਰ ਜਾਂਦੇ ਨੇ, ਕੋਈ ਇਲਾਜ ਪੁੱਛਣ ਵਾਲਾ ਨਹੀਂ ਗਾ। ਇਸੇ ਤਰ੍ਹਾਂ ਹੀ ਇਹਨਾਂ ਨੇ ਸਾਡੇ ਭਗਵੰਤ ਸਿੰਘ ਜੀ ਮਾਨ, ਮਾਨਯੋਗ ਮੁੱਖ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਔਰ ਵਿਸ਼ਵਾਸ ਨਾਲ ਸਾਡੇ ਪਿੰਡਾਂ 'ਚ ਕੰਮ ਸ਼ੁਰੂ ਕੀਤੇ ਨੇ, ਚਾਹੇ ਉਹ ਹਸਪਤਾਲਾਂ ਦੇ ਨੇ। ਦੇਖੋ, ਜੇ ਸਿਹਤ ਨਹੀਂ ਅਸੀਂ ਕੀ ਕਰਾਂਗੇ ਕੱਲ੍ਹ ਨੂੰ ਵਿਕਾਸ ਨੂੰ, ਵੀ ਸੜਕ ਬਣਾ ਲਓ ਜੀ, ਉਹ ਕਰ ਲਓ। ਜੇ ਸਾਡਾ ਸਿਹਤ ਨਹੀਂ, ਢਾਂਚਾ ਹੀ ਸਾਡਾ ਵਿਗੜਿਆ ਪਿਆ, ਸਾਡੇ ਬੰਦੇ ਇਲਾਜ ਕੰਨੀਓਂ ਔਖੇ ਨੇ, ਅਸੀਂ ਫਿਰ ਵਿਕਾਸ ਨੂੰ ਉਹਨੂੰ ਕੀ ਕਰਨਾ। ਪਹਿਲਾਂ ਸਾਡਾ ਪੰਜ ਸਾਲ ਦਾ ਢਾਂਚਾ ਇਹੀ ਦੱਸਦਾ ਵੀ ਸਿਹਤ ਸਹੂਲਤ ਹਸਪਤਾਲ ਆਪਾਂ ਠੀਕ ਕਰੀਏ ਤਾਂ ਕਿ ਨੇਕ ਨੀਅਤ ਨਾਲ, ਜੋ ਸਰਕਾਰ ਦੀ ਨੇਕ ਨੀਅਤ ਆ ਉਹ ਸਿਹਤ ਔਰ ਸਿੱਖਿਆ ਤੋਂ ਪਤਾ ਲੱਗਦੀ ਹੈ। ਵਧੀਆ ਸਕੂਲ, ਇਹ ਨੇਕ ਨੀਅਤ ਆ। ਦੇਖੋ, ਕੰਮ ਤਾਂ ਉਹਨਾਂ ਨੇ ਨਾਲ ਕਰ ਵੀ ਦਿੱਤੇ। ਆਮ ਬੰਦਾ ਮੀਟਰ ਦਾ ਬਿੱਲ ਜਿਹੜਾ ਕਿਸੇ ਦਾ ਜ਼ੀਰੋ ਆਉਂਦਾ, ਕੋਈ ਜਾਂ ਦੇਖੋ ਕਮਰਸ਼ੀਅਲ ਵਰਤਦਾ ਵਾ, ਉਹ ਤਾਂ ਦੇਖੋ ਬਿੱਲ ਆਉਣਾ ਹੀ ਆ। ਕੋਈ ਦੇਖੋ ਕਮਰਸ਼ੀਅਲ ਵਰਤਦਾ ਨਹੀਂ, ਆਮ ਤੌਰ 'ਤੇ ਮੈਂ ਪਿੰਡ 'ਚ ਖੜ੍ਹੇ ਆ ਸਾਰੇ ਬੰਦੇ, ਉਹਨਾਂ ਨੇ ਕੋਈ ਬਿੱਲ ਨਹੀਂ ਆ ਰਿਹਾ। ਸੋ ਮੈਂ ਸ ਇੱਕ ਵਾਰ ਫੇਰ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਅਤੇ ਧੰਨਵਾਦ ਕਰਦੇ ਹਾਂ ਵੀ ਸਾਨੂੰ ਵਧੀਆ ਸੰਸਦ ਮੈਂਬਰ ਦਿੱਤਾ ਨੌਜਵਾਨ, ਔਰ ਇਹ ਜਿੱਤ ਗਿਆ।
ਸੜਕ ਵਧੀਆ ਬਣ ਗਈ ਐਤਕੀ,
ਹੁਣ ਵੀ ਮੈਂ ਤਾਂ ਗੁਰੂ ਗ੍ਰੰਥ ਸਾਹਿਬ ਮੂਹਰੇ ਪ੍ਰਕਾਸ਼ ਆ ਸਾਡਾ, ਅਸੀਂ ਉਹਨਾਂ ਦਾ ਆਸ਼ੀਰਵਾਦ ਲੈਂਦੇ ਹਾਂ।
ਜਿੱਤ ਗਏ ਜੀ,
ਐਮ ਐਲ ਏ ਸਾਹਿਬ ਸਾਡੇ ਜਰਗ ਸਾਹਿਬ ਖੜ੍ਹੇ ਨੇ, ਮੇਰਾ ਛੋਟਾ ਭਾਈ ਰਿੰਦਰ ਐਡਵੋਕੇਟ ਸਾਹਿਬ ਵੀ ਖੜ੍ਹੇ ਆ।
ਜਿੱਤ ਗਏ ਜੀ।
ਐਤਕੀ ਸੜਕ ਬਹੁਤ ਵਧੀਆ ਬਣ ਗਈ।
ਚਲੋ
ਇਹੋ ਜਿਹੀ
ਅੱਛਾ ਚਲੋ ਭਾਈ,
ਹਾਂਜੀ,
ਕਦੇ ਬਣੀ ਓ ਨਹੀਂ, ਇਹੋ ਜਿਹੀ ਕਦੇ ਸੜਕ ਨਹੀਂ
ਅੱਜ
ਧੰਨਵਾਦ ਆ ਤੁਹਾਡਾ।
ਬਣੀ।
ਅੱਜ ਪਿੰਡ ਜੰਡਿਆਲੀ ਸਾਡੇ ਸਾਡੇ ਪਿੰਡ ਜੰਡਿਆਲੀ ਦੇ ਅੱਜ ਸਰਪੰਚ ਸਾਹਿਬ, ਸਾਬਕਾ ਸਰਪੰਚ ਧਰਮਜੀਤ ਸਿੰਘ ਗਿੱਲ ਸਾਹਿਬ ਪੂਰੀ ਟੀਮ ਦੇ ਨਾਲ, ਗੋਗੇ ਵੀਰ ਜੀ ਉਹਨਾਂ ਨਾਲ, ਆਪਣੇ ਬਜ਼ੁਰਗਾਂ ਨਾਲ, ਸਾਰਿਆਂ ਨਾਲ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ।
ਆ ਲਓ ਜੀ ਹਰਿੰਦਰ ਸਾਡੇ ਛੋਟਾ ਭਾਈ। ਆਉਣਾ। ਹਾਂ ਹਾਂ, ਚੰਗਾ, ਵਿੱਚ ਹੀ ਪਾਉਣੇ ਆ ਜਾ।
ਬਹੁਤ ਖੁਸ਼ੀ ਦਾ ਦਿਨ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ, ਨਾਲ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਇਹਨਾਂ ਦਾ ਇਹਨਾਂ ਨੂੰ ਵੱਡੇ ਭਰਾ ਮੇਰੇ ਹੈਗੇ ਆ, ਬਹੁਤ ਪੁਰਾਣਾ ਪਿਆਰ ਹੈ ਤੇ ਵੱਡੇ ਭਰਾ ਦੇ ਤੌਰ 'ਤੇ ਹੀ ਅੱਜ ਪਹਿਲਾਂ ਦੇ ਸਰਪੰਚ ਰਿਹਾ, ਮੈਂ ਆਪਣੇ ਨਾਲ ਇਹਨਾਂ ਨੂੰ ਪੂਰਾ ਆਪਣਾ ਬਰਾਬਰ ਦਾ ਹੱਕਦਾਰ ਦੇ ਕੇ ਪੂਰੇ ਹਲਕੇ ਦੀ ਸੇਵਾ ਦੇ ਨਾਲ ਇਹਨਾਂ ਨੂੰ ਲਾਵਾਂਗਾ, ਕਿਉਂਕਿ ਇਹਨਾਂ ਨੇ ਬਹੁਤ ਪੁਰਾਣੇ ਸੇਵਾ 'ਚ ਲੱਗੇ ਹੋਏ ਆ। ਸਿੱਖਣ ਨੂੰ ਬਹੁਤ ਕੁਝ ਮਿਲੂਗਾ ਇਹਨਾਂ ਤੋਂ, ਪਰ ਇਹਨਾਂ ਨੂੰ ਕਦੀ ਇਹ ਮਹਿਸੂਸ ਨਹੀਂ ਹੋਊਗਾ ਕਿ ਹਰਦੀਪ ਅੱਜ ਐਮ ਐਲ ਏ ਬਣ ਕੇ ਤੇ ਮੈਨੂੰ ਪਿੱਛੇ ਕਰ ਰਿਹਾ। ਮੈਂ ਭਰਾ ਨੂੰ ਹਮੇਸ਼ਾ ਅੱਗੇ ਨਾਲ ਰੱਖ ਕੇ ਇਹਨਾਂ ਦੇ ਪਿੰਡ ਦਾ ਕੀ, ਪੂਰੇ ਹਲਕੇ ਦਾ ਸੇਵਾਦਾਰ ਬਣ ਕੇ ਸੇਵਾ ਕਰਾਂਗਾ। ਪੂਰੇ ਹਲਕਾ ਵਾਸੀਆਂ ਨੂੰ ਅੱਜ ਬਹੁਤ ਮੁਬਾਰਕਬਾਦ ਹੈ ਕਿ ਧਰਮਜੀਤ ਸਿੰਘ ਗਿੱਲ ਦੀ ਪੂਰੀ ਟੀਮ ਸ਼ਾਮਲ ਹੋਈ ਹੈ। ਇਹ ਕਾਂਗਰਸ ਨੂੰ ਅਲਵਿਦਾ ਕਹਿ ਕੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਸੋ ਬਹੁਤ ਆਮ ਆਦਮੀ ਪਾਰਟੀ ਲਈ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ। ਬਹੁਤ ਬਹੁਤ ਮੁਬਾਰਕ।